ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਅੱਠ ਗਾਵਾਂ ਸੇਲ ਲਈ ਲੈ ਕੇ ਆਏ ਜੀ। ਅੱਠ ਹੀ ਬਾਈ ਟੌਪ ਦੀਆਂ ਨੇ ਤੇ ਚਾਰ ਉਹਨਾਂ ਚੋਂ ਤਾਜ਼ੀਆਂ ਸੂਈਆਂ ਤੇ ਚਾਰ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਰਣਜੀਤ ਸਿੰਘ ਜੀ, ਪਿੰਡ ਕੋਠੇ ਚੱਕ ਭਗਤ ਸਿੰਘ ਵਾਲੇ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਜੀ।
ਠੀਕ ਹੈ ਜੀ। ਹੂੰ ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਸਰਾਵਾਂ ਦਾ ਦੋ ਕਿਲੋਮੀਟਰ ਹੈਗਾ ਜੀ।
ਓਕੇ।
ਤੇ ਆਪਾਂ ਨੂੰ ਬਰਗਾੜੀ ਹੈਗਾ ਨੌਂ ਕਿਲੋਮੀਟਰ, ਕੋਟਕਪੂਰਾ ਛੇ ਕਿਲੋਮੀਟਰ।
ਹੂੰ ਮੋਬਾਈਲ ਨੰਬਰ?
ਇਹ ਸਰਾਵਾਂ ਵਾਲੀ ਸੜਕ ਤੇ ਕੋਠੇ ਹੈ ਜੀ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, ਅਠਾਨਵੇਂ ਇੱਕ ਸੌ ਉਨਾਹਠ ਜੀ ਸਤਾਈ ਤਿੰਨ ਅਠਵੰਜਾ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਬਾਈ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਹੈ ਬਾਈ?
ਇਹ ਪਰਸੋਂ ਦੀ ਸੂਈ ਹੈ ਜੀ।
ਬੱਚਾ ਕੀ ਦੇਤਾ ਜੀ?
ਇਹਦਾ ਬੱਚਾ ਇਹਦੇ ਮਗਰ ਜੀ।
ਆਹ ਜੀ ਬੱਚਾ ਬਾਈ, ਬੱਚਾ ਦੇਤਾ ਕਰਮ ਵਾਲੀ ਨੇ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਬੋਲਾ ਹੁਣ ਤਿਆਰ ਆ ਬਾਈ?
ਬੋਲਾ ਇਸ ਲਈ ਹੈਗਾ ਜੀ ਤੇਰਾਂ ਤੋਂ ਚੌਦਾਂ ਕਿਲੋ ਹੁਣ ਤਿਆਰ ਹੋਊਗਾ ਜੀ।
ਓਕੇ ਬਾਈ।
ਹਾਂਜੀ,
ਤੇ ਥਣ ਨੇੜ ਤੋਂ ਚੈੱਕ ਕਰਵਾਨੇ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਸੀਲ ਠੰਡੀ ਬਹੁਤ। ਹੂੰ
ਨਾੜਾਂ ਨੂੜਾਂ ਕਰਮਾਂ ਦੇ ਫੁੱਲ ਚੰਗੀਆਂ, ਫੇਸ ਦੀ ਬਿਊਟੀ ਕਮਾਲ ਆ। ਚਵਾਈ 'ਚ ਹਜੇ ਟਾਈਮ ਪਿਆ, ਆਪਾਂ ਟਾਈਮ ਜ਼ਰੂਰ ਦਿਖਾਵਾਂਗੇ ਕਿਉਂ ਸੂਈਆਂ ਸਵਾਈਆਂ ਨੇ। ਚਾਰ ਵੱਜ ਕੇ ਸਤਾਰਾਂ ਮਿੰਟ ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਖੋਲੇ ਬਈ, ਤੋਰ ਦੇ। ਬਰੀਡ ਇੱਕ ਨੰਬਰ ਆ, ਸੂਈ ਸਵਾਈ ਆ। ਬਾਕੀ ਗਰਮੀ ਘੱਟ ਮੰਨੂ, ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ, ਕੱਦ ਚੰਗਾ, ਚਮਕ ਚੰਗੀ ਆ। ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਤੋਰਾ ਵੀ ਇੱਕ ਨੰਬਰ ਆ ਬਾਈ। ਕੀ ਮੁੱਲ ਆ ਵੀਰੇ ਜਾਇਜ਼ ਆ ਖਿੱਚ ਕੇ ਜੀ?
ਹਾਂਜੀ,
ਮੁੱਲ ਕੀ ਆ ਇਹਦਾ ਜਾਇਜ਼ ਆ?
ਇਹਦਾ ਮੁੱਲ ਪੈਂਹਠ ਹਜ਼ਾਰ ਰੁਪਇਆ ਜੀ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋ ਜੂ ਮੌਕੇ ਤੇ।
ਠੀਕ ਆ ਬਾਈ, ਪੈਂਹਠ ਹਜ਼ਾਰ ਰੁਪਿਆ ਮੁੱਲ ਆ ਬਾਈ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਬੈੜ ਚੰਗੀ ਆ, ਬਰੀਡ ਵਾਲੀ ਆ, ਜਾਤ ਵਾਲੀ ਆ। ਚਵਾਈ ਚੁਵਾਈ ਕਿਵੇਂ ਆ ਬਾਈ?
ਚਵਾਈ ਚੂਈ ਦੇ ਬਹੁਤ ਚੰਗੇ, ਸੀਲ ਠੰਡੀ ਹੈ, ਭਾਵੇਂ ਨਿਆਣਾ ਪਾਓ ਜਾਂ ਨਾ ਪਾਓ, ਬਾਕੀ ਚਵਾਈ ਚੂਈ ਦੀ ਇੱਕ ਨੰਬਰ।
ਠੀਕ ਆ। ਹੂੰ ਠੀਕ ਆ ਬਾਈ, ਠੰਡੀ ਕਰਮ ਵਾਲੀ ਫੁੱਲ ਆ ਬਾਈ।
ਤੇ ਆਖਾਂਗੇ ਤਾਂ ਧਾਰਾ ਮਾਰ ਦੇਂਗੇ।
ਤੇ ਧਾਰਾਂ ਮਾਰ ਹੀ ਦੇ ਬਾਈ ਮਾੜੀਆਂ ਜਿਹੀਆਂ। ਲੈ ਬਾਈ ਧਾਰਾਂ ਮਾਰ ਕੇ ਦਿਖਾਣੇ। ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜੀ ਬਿਨਾਂ ਪਸਮਾ ਤੋਂ ਧਾਰਾਂ ਨੇ ਇਹ, ਪਸਮਾ ਕਰਾ ਕੇ ਦੇਖਿਓ।
ਹਾਂਜੀ
ਥਣ ਥੁਣ ਬਹੁਤ ਚੰਗਾ ਕੱਢੂ, ਥਣ ਬਹੁਤ ਚੰਗਾ ਲੱਗਿਆ ਕਰਮ ਵਾਲੀ ਨੂੰ।
ਹਾਂਜੀ, ਜਿਵੇਂ ਮਰਜ਼ੀ ਬੈਠੇ ਹੋ, ਕੋਈ ਚੱਕਰ।
ਬਾਕੀ ਮੁੱਲ ਵੀ ਜਾਇਜ਼ ਆ, ਪੈਂਹਠ ਹਜ਼ਾਰ ਰੁਪਇਆ, ਮਾਨਤਾਨ ਹੋ ਜਾਊਗਾ ਬਾਈ।
ਹਾਂਜੀ
ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਜੀ?
ਹਾਂਜੀ, ਇਹ ਵੀ ਦੂਜਾ ਸੂਆ ਵੈੜ ਹੈ ਜੀ।
ਇਹ ਕਦੋਂ ਸੂਈ ਹੈ ਬਾਈ?
ਇਹ ਸੂਈ ਇੱਕ ਹਫ਼ਤੇ ਦੀ ਸੂਈ ਹੈ ਜੀ।
ਹਫ਼ਤਾ ਹੋ ਗਿਆ।
ਹਾਂਜੀ, ਇਹਦੇ ਮਗਰ ਵੱਛੀ ਹੈ ਜੀ।
ਬੱਚਾ ਕੀ ਹੈ ਮਗਰ? ਬੱਚੀ ਆਹੀ ਹੈ ਬੱਚੀ?
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਦੁੱਧ ਕਿੰਨਾ ਗਾ ਹੁਣ ਚੋਣ ਵਾਲਾ?
ਇਹਦੇ ਥੱਲੇ ਚੋਣ ਵਾਲਾ ਦੁੱਧ ਵੀਹ ਕਿਲੋ ਹੋਊਗਾ, ਪਰ ਆਪਾਂ ਤੁਹਾਨੂੰ ਗਾਰੰਟੀ ਕਰਕੇ ਉੱਨੀ ਕਿਲੋ ਦੁੱਧ ਦੇਵਾਂਗੇ।
ਠੀਕ ਆ ਬਾਈ, ਵੀਹ ਲੀਟਰ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਹਾਜ਼ਰ ਆ, ਪਰ ਉੱਨੀ ਲੀਟਰ ਦੁੱਧ ਭਾਵੇਂ ਦੋ ਡੰਗ ਚੋਲੇ ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਹੂੰ ਕੱਦ ਚੰਗਾ, ਬਰੀਡ ਚੰਗੀ ਆ, ਥਣ ਚੰਗਾ, ਮੁੱਠੀ ਵਾਲਾ ਥਣ, ਗੁਲਾਬੀ ਥਣ, ਪੂਰੀ ਵਿੱਥੀ ਤੇ ਥਣ, ਚਵਾਈ ਚਵੂਈ ਕਿਵੇਂ ਆ ਬਾਈ?
ਚਵਾਈ ਚਵੂਈ ਬਹੁਤ ਚੰਗੀ, ਠੰਡੀ ਸੀਲ ਹੈ ਵੀ, ਕੋਈ ਚੱਕਰ ਨਹੀਂ ਹੈ ਮਰ।
ਠੀਕ ਆ, ਠੰਡੀ ਫੁੱਲ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹਾਂ, ਇੱਕ ਗੱਲ ਆਪਾਂ ਵੀਡੀਓ 'ਚ ਦੱਸ ਦਿੰਨੇ, ਇਹ ਵੈੜ ਨਾ ਮਸ਼ੀਨ ਦੀ ਚਵਾਈ ਤੇ ਮਸ਼ੀਨ ਤੇ ਲੱਗਦੀ ਹੈ।
ਓਕੇ ਬਾਈ,
ਹਾਂਜੀ, ਪਹਿਲਾਂ ਅਗਲੇ ਨੂੰ ਲੈਣ ਵਾਲੇ ਨੂੰ ਦੱਸ ਦਿੰਨੇ ਵੀ ਮੁੜ ਕੇ ਅਗਲਾ ਕਹੇ ਵੀ ਅੱਛਾ ਆਪਣੇ ਕੋਲੇ ਮਸ਼ੀਨ ਹੈ ਨਹੀਂ, ਹਨਾ ਜੀ।
ਨਹੀਂ ਸਹੀ ਆ, ਜ਼ਰੂਰੀ ਆ ਬਾਈ, ਸਹੀ ਆ ਬਾਈ।
ਹਾਂਜੀ
ਮਸ਼ੀਨ ਵਾਲਾ ਭਰਾ ਕੰਟੈਕਟ ਕਰੇ ਬਾਈ, ਕਹਿੰਦਾ ਮਸ਼ੀਨ ਤੇ ਚਵਾਈ ਇਹਦੀ ਹੋਊਗੀ।
ਹਾਂਜੀ,
ਤੇ ਪਿਛਾਂਹ ਤੋਂ ਲੇਵਾ ਚੈੱਕ ਕਰ ਲਓ, ਕਮਾਲ ਦਾ ਬਾਈ, ਬਹੁਤ ਸੋਹਣਾ ਆਰਡਰ। ਖੋਲ ਦੇ ਬਾਈ, ਤੋਰ ਦੇ। ਸੂਈ ਸਵਾਈ ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ, ਵੱਛੀ ਵੀ ਬਹੁਤ ਚੰਗੀ ਆ, ਵੈੜ ਵੀ ਖਰ ਚੰਗੀ ਆ, ਵੱਡੇ ਕੱਦ ਚ ਆ, ਕੱਦ ਛੋਟਾ ਨਹੀਂ, ਪਲੀ ਵੀ ਫੁੱਲ ਆ, ਫੁੱਲ ਬਰੀਡ ਆ ਬਾਈ। ਤੇ ਲੇਵਾ ਲੂਵਾ ਕਮਾਲ ਦਾ, ਹਜੇ ਚਵਾਈ ਚ ਮੰਨ ਕੇ ਜਦ ਘੰਟਾ ਡੇਢ ਘੰਟਾ ਪਿਆ, ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਕੀ ਮੁੱਲ ਆ ਭਰਾ ਜਾਇਜ਼ ਖਿੱਚ ਕੇ?
ਇਹ ਆਪਾਂ ਨੱਬੇ ਹਜ਼ਾਰ ਚੋਂ ਦੋ ਹਜ਼ਾਰ ਰੁਪਇਆ ਛੋੜ ਕਰਨੀ।
ਨੱਬੇ ਹਜ਼ਾਰ ਚੋਂ ਦੋ ਹਜ਼ਾਰ ਰੁਪਈਆ ਮੰਨ ਕੇ ਚੱਲ ਛੋੜ ਹੋ ਜੂਗੀ, ਅਠਾਸੀ ਹਜ਼ਾਰ ਦੀ ਵੈੜ ਰਹਿ ਜਾਣੀ ਆ ਬਾਈ। ਬਾਕੀ ਚਲੋ ਫੇਰ ਵੀ ਮਾੜਾ ਮੋਟਾ ਮੌਕੇ ਤੇ ਹੋ ਜੂਗਾ ਬਾਈ। ਵੈੜ ਚੰਗੀ ਆ, ਆਰਡਰ ਚੰਗਾ, ਥਣ ਚੰਗਾ ਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਗਰਮੀ ਨਹੀਂ ਮੰਨਦੀ ਹਨਾ, ਗਰਮੀ ਨਹੀਂ ਮੰਨਦੀ, ਗਰਮੀਆਂ ਦਾ ਤੋਹਫਾ ਬਾਈ, ਗਰਮੀ ਘੱਟ ਮੰਨੂ।
ਹਾਂਜੀ, ਗਰਮੀ ਜਮਾਂ ਨਹੀਂ, ਕੋਈ ਵਾਸਤਾ ਨਹੀਂ, ਜਿਵੇਂ ਮਰਜੀ। ਹਾਂ
ਪਲੀ ਵੀ ਬਹੁਤ ਉੱਤੋਂ ਚੌੜੀ ਚੂੜੀ, ਕੱਦ ਫੁੱਲ।
ਹਾਂਜੀ
ਅੱਗੇ ਵੀਰੇ ਆ ਗਈ ਤਿੰਨ ਨੰਬਰ।
ਹਾਂਜੀ, ਤਿੰਨ ਨੰਬਰ।
ਇਹ ਕਿਹੜਾ ਸੂਆ ਸੂਈ ਹੈ?
ਇਹ ਵੀ ਤੀ- ਦੂਜਾ ਸੂਆ ਸੂਈ ਹੈ ਵੈੜ ਜੀ।
ਇਹ ਕਦੋਂ ਸੂਈ ਹੈ ਬਾਈ?
ਇਹ ਪਰਸੋਂ ਸੂਈ ਹੈ, ਇਹਦਾ ਆ ਵੱਛੀ ਇਹਦੇ ਮਗਰ।
ਬੱਚਾ ਬੱਚੀ, ਬੱਚੀ ਬੜੀ ਪਿਆਰੀ ਹੈ ਨਾ,
ਹਾਂਜੀ, ਵੱਛੀ ਹੈ ਡੱਬੀ। ਹਾਂਜੀ, ਵੱਛੀ ਦੇ ਪ੍ਰਿੰਟ ਪੁੰਟ ਬਹੁਤ ਚੰਗਾ।
ਕਿਆ ਬਾਤ ਹੈ। ਬੱਚਾ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਦੇਖੋ ਲੈ, ਇੱਕ ਨੰਬਰ ਬੱਚੀ ਹੈ ਬਾਈ। ਤੇ ਦੁੱਧ ਜਾਂ ਬੌਲਾ ਹੁਣ ਕਿੰਨਾ ਤਿਆਰ ਹੈ?
ਹੁਣ ਇਹ ਥੱਲੇ ਗਿਆਰਾਂ ਕਿਲੋ ਬੋਲਾ ਜੀ।
ਓਕੇ ਬਾਈ, ਠੀਕ ਆ ਬਾਈ।
ਹਾਂਜੀ, ਸੀਲ ਠੰਡੀ ਇਹ ਵੀ ਬਹੁਤ ਚੰਗੀ ਹੈ, ਦੋਵਾਂ ਦੋਵੇਂ ਦੋਨਾਂ ਪਾਸੇ ਬਹਿ ਕੇ ਚੋਈ ਜਾਓ, ਐ ਨਹੀਂ ਕੁਝ।
ਪਛਾਂ ਤੋਂ ਆਰਡਰ ਦੇਖੋ ਕਮਾਲ ਦਾ, ਬਹੁਤ ਹੂੰ ਖਾਣੀ ਬੜਾ ਕਮਾਲ ਦਾ ਲੱਗਿਆ ਹਨਾ। ਠੰਡੀ ਕਰਮ ਵਾਲੀ ਫੁੱਲ ਆ, ਜਿਵੇਂ ਮਰਜ਼ੀ ਬਹਿ ਜਾਓ ਬਾਈ, ਕਹਿੰਦਾ ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂਗਾ। ਬਰੀਡ ਚੰਗੀ ਆ, ਪ੍ਰਿੰਟ ਚੰਗਾ। ਬਾਕੀ ਵੱਡੀ ਗੱਲ ਬੱਚਾ ਮਗਰ ਬੱਚੀ ਆ, ਬੱਚੀ ਨੇ ਕਿਉਂ ਬਈ ਨਾਲ ਹੀ ਸਾਲ ਡੇਢ ਸਾਲ ਨੂੰ ਜੂਠੇ ਮਿੱਠੇ ਪੱਠੇ ਖਾ ਕੇ ਤਿਆਰ ਹੋ ਜਾਣਾ ਹੁੰਦਾਗਾ।
ਵੱਛੀ ਬਹੁਤ ਚੰਗੀ ਹੈ ਜੀ ਮਗਰ। ਹਾਂਜੀ, ਦੋ ਮਹੀਨਿਆਂ ਨੂੰ ਵੱਛੀ ਕੋਈ ਵੀਹ ਹਜ਼ਾਰ ਦੀ ਪਵਾਈ ਮੋੜ ਦੇ ਜੀ।
ਠੀਕ ਹੈ ਬਾਈ।
ਹਾਂਜੀ
ਹੂੰ ਬਿਊਟੀ ਚੈੱਕ ਕਰ ਲਓ, ਤੋਰਾ ਚੈੱਕ ਕਰ ਲਓ, ਪ੍ਰਿੰਟ ਚੈੱਕ ਕਰੋ ਕਰਮਾਂ ਦੇ। ਲੇਵੇ ਦੀ ਬੜੀ ਸਫਾਈ ਹੈ ਨਾ ਬਾਈ।
ਹਾਂਜੀ ਹਾਂਜੀ,
ਹੂੰ ਲੈ ਕਿਆ ਬਾਤ ਆ ਬਾਈ। ਤੇ ਮੁੱਲ ਕੀ ਆ ਬਾਈ, ਖਿੱਚ ਕੇ ਜੇ ਦੱਸੀ ਮਾੜਾ ਜਿਹਾ ਜਾਇਜ਼ ਚੱਕ ਬਾਈ, ਜਮਾ ਹੀ ਬਾਈ ਨੇ ਤਾਂ ਸੱਚੀ ਜਾਇਜ਼ ਕਰ।
ਜਮਾਂ ਜਾਇਜ਼ ਮੁੱਲ ਪਚਵੰਜਾ ਹਜ਼ਾਰ ਰੁਪਏ ਦਾ ਜੀ। ਫੇਸ ਕੁਆਲਿਟੀ ਵਿਖਾ, ਵੈੜ ਨਾ ਸਾਂਭੀ ਨਹੀਂ ਕਿਸੇ ਨੇ, ਮਾੜੀ ਜੀ ਫਿੱਕੀ ਆ।
ਹੂੰ ਸਹੀ ਆ ਬਾਈ,
ਜੇ ਕਿਤੇ ਵੈੜ ਸਾਂਭੀ ਹੁੰਦੀ, ਵੈੜ ਸੀ ਸੱਤਰ ਹਜ਼ਾਰ ਦੀ।
ਠੀਕ ਆ ਬਾਈ। ਹੂੰ ਪਚਵੰਜਾ ਹਜ਼ਾਰ ਰੁਪਿਆ ਮੁੱਲ ਆ, ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਮੁੱਲ ਬਾਈ ਨੇ ਜਮੇ ਜਾਇਜ਼ ਰੱਖਿਆ ਬਾਈ। ਥਣ ਥੁਣ ਬਹੁਤ ਚੰਗਾ, ਬੱਚਾ ਵੀ ਮਗਰ ਬੱਚੀ ਆ, ਕਿਉਂ ਬੱਚੀ ਨੇ ਬਾਈ ਨਾਲ ਹੀ ਤਿਆਰ ਹੋਣਾ ਹੁੰਦਾ, ਬੱਚਾ ਨਾਲ ਤਿਆਰ ਹੋ ਜਾਂਦਾ, ਬੱਚੀ ਹੋਵੇ ਕਿ ਨਹੀਂ ਬਾਈ।
ਹਾਂਜੀ ਹਾਂਜੀ,
ਹੂੰ ਲੈ ਕੁਆਲਿਟੀ ਦੇ।
ਚਵਾਈ ਚੁਈ ਦਾ ਐਨ ਓਕੇ ਹੂ ਹਨਾ?
ਵਧੀਆ ਵਧੀਆ ਵਧੀਆ, ਚਵਾਈ ਦੀ ਇੱਕ ਨੰਬਰ।
ਠੰਡੀ ਠੁੰਡੀ ਫੁੱਲ ਆ, ਬਾਈ ਨੇ ਬਹਿ ਕੇ ਵੀ ਦਿਖਾਇਆ ਸੀ, ਚਵਾਈ ਚੁਈ ਓਕੇ ਬਾਈ। ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ ਹਨਾ।
ਹਾਂ, ਪਾਉ ਦੋਨੇ ਪਾਸੇ ਬਹਿ ਜੂ, ਐ ਨਿਆਣਾ ਪਾਉਣ ਦੀ ਵੀ ਲੋੜ ਨਹੀਂ।
ਹਾਂ, ਕਹਿਣਾ ਤਾਂ ਕਰਮ ਵਾਲੀ ਨੇ ਕੁਛ ਹੈ ਹੀ ਨਹੀਂਗਾ। ਅੱਗੇ ਵੀਰੇ ਚਾਰ ਨੰਬਰ, ਇਹ ਵੀ ਸੂਈ ਵੀ ਆ,
ਹਾਂਜੀ, ਇਹ ਕੱਲ ਸੂਈ ਹੈ ਵੈੜ, ਕੱਲ ਗਿਆਰਾਂ ਕੁ ਵਜੇ ਸੂਈ ਹੈ, ਇਹਦੇ ਮਗਰ ਜਰਸੀ ਵੱਛੀ ਹੈ ਜੀ।
ਕੱਲ ਸੂਈ ਆ। ਬੱਚਾ ਵੀ ਕਰਮ ਵਾਲੀ ਨੇ ਵੱਛੀ ਦਿੱਤੀ ਆ, ਜਰਸੀ ਨਸਲ ਦੀ ਵੱਛੀ ਨੂੰ ਜਨਮ ਦਿੱਤਾ।
ਹਾਂਜੀ ਹਾਂਜੀ
ਵੱਛੀ ਦੀ ਕੁਆਲਿਟੀ ਦੇਖੋ ਲੈ। ਕੱਲ ਸੂਈ ਆ ਹਨਾ ਬਾਈ?
ਹਾਂਜੀ, ਕੱਲ ਹੀ, ਕੱਲ ਗਿਆਰਾਂ ਕੁ ਵਜੇ ਸੂਈ।
ਕੱਲ ਹੀ ਸੂਈ ਆ ਗਿਆਰਾਂ ਕੁ ਵਜੇ। ਜੇਰ ਜੂਰ ਬਾਈ ਕੰਪਲੀਟ ਆ ਸਾਰੀਆਂ ਦੀ?
ਹਾਂਜੀ, ਜੇਰ ਜੂ ਆਪਣੇ ਕੋਲੇ ਵੀਡੀਓ ਜੇਰ ਦੀ ਸਾਰੀ ਆਪਣੇ ਕੋਲੇ ਸੂਈ।
ਠੀਕ ਆ ਬਾਈ। ਆਰਡਰ ਦੇਖੋ ਬਾਈ, ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ। ਚਵਾਈ ਕਿਵੇਂ ਆ ਬਾਈ?
ਚਵਾਈ ਚੂਈ ਬਹੁਤ ਵਧੀਆ ਜੀ।
ਕਿੰਨਾ ਕੁ ਬੋਲਾ ਬੋਲਾ ਬਾਈ ਨੇ ਕੱਢਿਆ ਫਿਰ?
ਬੋਲਾ ਹੁਣ ਹੋਊਗਾ ਇਹ ਥੱਲੇ ਘੱਟੋ ਘੱਟ ਤੇਰਾਂ ਕੁ ਕਿਲੋ, ਮੰਨ ਲਓ ਛੇ ਸਾਢੇ ਛੇ ਕਿਲੋ ਸੁਬਾਹ ਕੱਢਿਆ ਜੀ।
ਓਕੇ ਬਾਈ, ਠੀਕ ਆ।
ਹਾਂਜੀ
ਬੱਚਾ ਵੀ ਵੱਛੀ ਆ ਗਈ, ਵੈੜ ਵੀ ਖੈਰ ਚੰਗੀ ਆ, ਵੈੜ ਵੀ ਥੋੜੀ ਥੋੜੀ ਕ੍ਰਾਸ ਜੀ ਆ ਹਨਾ ਬਾਈ।
ਹਾਂਜੀ
ਗਰਮੀ ਗੁਰਮੀ ਘੱਟ ਮੰਨੂ ਹਨਾ।
ਹਾਂਜੀ ਹਾਂਜੀ
ਫੈਂਟ ਫੂੰਡ ਫੁੱਲ ਆਊਗੀ, ਲੇਵਾ ਕਮਾਲ ਦਾ, ਥਣ ਥੁਣ ਬਹੁਤ ਚੰਗਾ ਬਾਈ। ਕਿਆ ਬਾਤ ਆ, ਲੇਵਾ ਦੇਖੋ, ਨਾੜਾਂ ਨੂੜਾਂ ਫੁੱਲ ਚੰਗੀਆਂ, ਬਰੀਕੀ ਚ ਵਾਲੀ ਆ, ਬਰੀਕ ਵਾਲੀ ਆ ਮੈਂ ਕਿਹਾ ਵੈੜ।
ਹਾਂਜੀ।
ਕਿਆ ਬਾਤ ਆ ਬਾਈ। ਕੀ ਮੁੱਲ ਆ ਜਾਇਜ਼ ਜਾਂ ਖਿੱਚ ਕੇ?
ਇਹਦਾ ਮੁੱਲ ਪਚਾਸੀ ਹਜ਼ਾਰ ਰੁਪਇਆ ਜੀ। ਦੁੱਧ ਦੇਊਗੀ ਛੱਬੀ ਪੱਚੀ ਛੱਬੀ ਕਿਲੋ ਵੜ।
ਪਚਾਸੀ। ਓਕੇ ਬਾਈ, ਪਚਾਸੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਮੁੱਲ ਜਾਇਜ਼ ਆ, ਵੈੜ ਚੰਗੀ ਆ, ਸੂਈ ਸਵਾਈ ਆ, ਬੱਚਾ ਵੀ ਵੱਛੀ ਆ ਗਈ। ਆਰਡਰ ਦੇਖੋ, ਹਜੇ ਚਵਾਈ ਚ ਪਿਆ ਨਾ ਘੰਟਾ ਕੁ, ਉਹਦੇ ਨੂੰ ਆਰਡਰ ਹੋਰ ਵੀ ਵਧੀਆ ਤਿਆਰ ਕਰ ਲਓ। ਥਣ ਥੁਣ ਬਹੁਤ ਚੰਗਾ ਹੈ।
ਹਾਂਜੀ ਹਾਂਜੀ।
ਲੈ ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ ਲੱਗਿਆ ਹੋਇਆ।
ਬਾਕੀ ਸੀਲ ਠੰਡੀ ਕੋਈ ਇਹ ਵੀ ਬਹੁਤ ਹੈ ਜੀ, ਮਰਜ਼ੀ ਪੈ ਜੀ।
ਹੂੰ, ਜਿਵੇਂ ਮਰਜ਼ੀ ਹੱਥ ਲਈ ਚੱਲਣਾ, ਕੋਈ ਚੱਕਰ ਹੀ ਨਹੀਂ ਹੈ।
ਲਓ।
ਕਹਿਣਾ ਕੁਛ ਨਹੀਂ ਕਰਮ ਵਾਲੀ, ਠੰਡੀ ਵਾਲੀ ਆ ਯਾਰ ਕਰਮ ਵਾਲੀ, ਬਾਕੀ ਬਰੀਕੀ ਜ ਵਾਲੀ ਆ ਕਰਮ ਵਾਲੀ।
ਹਾਂਜੀ ਹਾਂਜੀ
ਹੂੰ, ਅੱਗੇ ਵੀਰੇ ਜਰਸੀਆਂ ਆ ਗਈਆਂ ਹਨਾ ਬਾਈ।
ਹਾਂਜੀ, ਜਰਸੀ।
ਤੇ ਇਹ ਕਿਹੜਾ ਸੂਆ ਸੂੰਦੀ ਆ ਪਹਿਲੇ?
ਇਹ ਪਹਿਲਾ ਸੂਆ ਵੱਛੀ ਹੈ ਜੀ ਜਰਸੀ।
ਕਿੰਨੇ ਕੁ ਦਿਨ ਲਊ ਭਰਾ ਇਹ?
ਇਹ ਲੈ ਜੂਗੀ ਇਹ ਮੇਰੇ ਹਿਸਾਬ ਨਾਲ ਦਸ ਤੋਂ ਬਾਰਾਂ ਦਿਨ।
ਦਸਾਂ ਤੋਂ ਬਾਰਾਂ ਦਿਨਾਂ ਦੀ ਕੱਚੀ, ਪਹਿਲਾ ਸੂਆ, ਬਰੀਡ ਇੱਕ ਨੰਬਰ ਆ ਹਨਾ।
ਹਾਂਜੀ
ਢਿੱਲ ਢੁੱਲ ਦਿਖਾ ਦੇ ਬਾਈ, ਢਿੱਲ ਬਹੁਤ ਪਈ ਆ ਕਰਮ ਵਾਲੀ ਦੀ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ।
ਹਾਂਜੀ ਹਾਂਜੀ
ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ।
ਹਾਂਜੀ।
ਮੂਹਰੋਂ ਲੇਵਾ ਚੈੱਕ ਕਰਵਾ ਦਿੰਦਾ, ਕਿਆ ਬਾਤ ਆ। ਪਿੱਛੇ ਤੋਂ ਲੇਵਾ ਦੇਖੋ, ਰਬੜ ਵਾਂਗੂ ਬਣਦਾ, ਕੱਚੀ ਆ ਹਜੇ ਬਸ ਹਨਾ।
ਹਾਂਜੀ,
ਹੂੰ, ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ। ਲੈ ਟੋਆ ਟੋਆ ਬਹੁਤ ਚੰਗਾ, ਦੋ ਦੰਦ, ਠੀਕ ਹੈ ਕਿ ਨਹੀਂ?
ਦੋ ਦੰਦ ਦਾ ਬੱਚਾ ਜੀ। ਹਾਂਜੀ
ਬਾਕੀ ਚਮਕ ਚੰਗੀ ਆ, ਬਰੀਡ ਚੰਗੀ ਆ, ਬਾਕੀ ਕਲਰ ਬਹੁਤ ਚੰਗਾ, ਅਸਲ ਜਰਸੀ ਵਾਲਾ ਕਲਰ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ
ਇਹ ਕਲਰ ਦੀ ਮੰਗ ਬਹੁਤ ਹੈਗੀ। ਲੈ ਫੇਸ ਦੀ ਬਿਊਟੀ ਬੋਦੀ ਬਾਦੀ ਪੂਰੀ ਚੰਗੀ ਆ, ਚਮਕ ਦੇਖੋ ਕਰਮ ਵਾਲੀ। ਬਰੀਡ ਬਹੁਤ ਆ ਬੈੜ ਤੇ ਜਰਸੀ ਆ, ਮਿਲਦੀ ਬਹੁਤ ਘੱਟ ਆ, ਮੰਗ ਫੁੱਲ ਆ ਗਈ।
ਹਾਂਜੀ
ਲੈ ਫੇਸ ਦੀ ਬਿਊਟੀ ਦੇਖੋ, ਟੋਆ ਟੋਆ ਬੜਾ ਚੰਗਾ ਕਰਮ ਵਾਲੀ ਦੇ ਨਾ।
ਹਾਂਜੀ।
ਕੀ ਮੁੱਲ ਆ ਫਿਰ ਕੱਚੀ ਕੱਚੀ ਦਾ? ਇਹਦਾ ਜਾਇਜ਼ ਆ ਪਝੱਤਰ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ।
ਇਹਦਾ ਪਝੱਤਰ ਹਜ਼ਾਰ ਰੁਪਏ।
ਦੰਦਾਂ 'ਚ ਦੋ ਦੰਦ, ਪਹਿਲਾ ਸੂਆ, ਕੱਚੀ ਆ ਬਸ ਜਿਹੜੀ ਹੈਗੀ ਆ।
ਹਾਂਜੀ
ਤੇ ਊਂ ਵੈੜ ਚੰਗੀ ਆ, ਰੰਗ ਰੁੰਗ ਬਹੁਤ ਚੰਗਾ ਕਰਮ ਵਾਲੀ।
ਹਾਂਜੀ ਹਾਂਜੀ।
ਹੂੰ, ਸੀਲ ਬਹੁਤ ਆ ਨਾ?
ਹਾਂਜੀ ਹਾਂਜੀ।
ਹਾਂਜੀ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ। ਅੱਗੇ ਦੋ ਨੰਬਰ ਤੇ ਜਰਸੀ।
ਇਹ ਦੂਜਾ ਸੂਆ ਜਰਸੀ ਹੈ ਜੀ।
ਇਹ ਕਿੰਨੇ ਕੁ ਦਿਨ ਲਊ ਜੀ?
ਇਹ ਲੈ ਜੂਗੀ ਹਫਤਾ ਜੀ।
ਠੀਕ ਆ ਬਾਈ।
ਹਾਂਜੀ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਇਹਨੇ ਪਹਿਲੇ ਸੂਏ ਚੌਦਾਂ ਲੀਟਰ ਦੁੱਧ ਦਿੱਤਾ ਜੀ।
ਚੌਦਾਂ ਲੀਟਰ ਦਾ।
ਹਾਂਜੀ ਹਾਂਜੀ
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਦੇ। ਬਰੀਡ ਇਹ ਵੀ ਸੇਮ ਆ, ਗਰਮੀ ਘੱਟ ਮੰਨੂ, ਫੈਂਟ ਚੰਗੀ ਆ, ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਫੇਸ ਦੀ ਬਿਊਟੀ, ਬੋਦੀ ਵਾਦੀ, ਸਨੱਖ ਪੁਣਾ, ਕਲਰ ਕੁਲਰ ਪੂਰਾ ਚੰਗਾ ਕਰਮ ਵਾਲੀ ਦਾ। ਥਣ ਬਹੁਤ ਚੰਗਾ ਲੱਗਿਆ।
ਹਾਂਜੀ ਹਾਂਜੀ।
ਝੋਲ ਦੱਸਦੀ ਆ ਵੀ ਲੇਵਾ ਇਹਨੇ ਕਮਾਲ ਦਾ ਤਿਆਰ ਕਰਨਾ, ਜਿੱਦੇ ਤਿਆਰ ਹੋ ਗਈ ਜਮਾਂ ਸੂਣ ਦੇ ਨੇੜੇ ਹੋਈ ਨਾ, ਪੰਡ ਵਾਲਾ ਲੇਵਾ ਲੈ ਕੇ ਸੂਣਾ ਕਰਮ ਵਾਲੀ ਨੇ। ਬਿਊਟੀ ਚੈੱਕ ਕਰੋ। ਕੀ ਮੁੱਲ ਹੈ ਵੀਰੇ ਕੱਚੀ ਕੱਚੀ ਦਾ?
ਇਹ ਆਪਾਂ ਸੱਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਸੱਠ ਹਜ਼ਾਰ ਦੀ ਵੈੜ ਬਾਈ ਕਹਿੰਦਾ ਅੱਜ ਦੀ ਘੜੀ ਦੇ ਦਾਂਗੇ। ਕੱਚੀ ਕੱਚੀ ਦਾ ਮੁੱਲ ਆ, ਮੁੱਲ ਜਮਾਂ ਜਾਇਜ਼ ਆ। ਵਲ ਨੇੜ ਤੋਂ ਚੈੱਕ ਕਰਵਾਉਂਦੇ ਆ, ਵਲ ਬਹੁਤ ਪਏ ਆ ਇਹਦੇ ਲੇਵੇ 'ਚ।
ਹਾਂਜੀ।
ਸਾਰੇ ਵਲ ਵੁਲ ਕੱਢ ਕੇ ਨਾ ਫੇਰ ਸੂਣਾ ਕਰਮ ਵਾਲੀ। ਇਧਰੋਂ ਲੇਵਾ ਚੈੱਕ ਕਰ ਲਓ, ਥਣ ਥੁਣ ਇੱਕ ਨੰਬਰ ਆ ਬਾਈ। ਅੱਗੇ ਆ ਗਈ ਬਾਈ
ਬਾਕੀ ਜੇ ਕੋਈ ਦੋਨੇ ਵੱਛੀਆਂ ਕੋਈ ਬੰਦਾ ਲੈਂਦਾ, ਇੱਕ ਪੱਚੀ ਦੀਆਂ ਵੱਛੀਆਂ ਦੇ ਦਾਂਗੇ ਦੋਨੇ।
ਜਰਸੀ। ਜੋੜਾ ਬਾਈ ਕਹਿੰਦਾ ਇੱਕ ਲੱਖ ਪੱਚੀ ਹਜ਼ਾਰ ਦਾ ਦੇ ਦਿਆਂਗੇ, ਮਾਨਤਾਨ ਫਿਰ ਵੀ ਵਧੀਆ ਹੋ ਜਾਊਗਾ ਮੌਕੇ ਤੇ, ਕੋਈ ਚੱਕਰ ਨਹੀਂਗਾ।
ਹਾਂਜੀ
ਅੱਗੇ ਇਧਰੋਂ ਤਿੰਨ ਨੰਬਰ ਆ ਗਈ ਜੀ।
ਹਾਂਜੀ।
ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਵੀ ਦੂਜਾ ਸੂਆ ਸੂਗੀ ਜੀ।
ਕਿੰਨੇ ਦਿਨ ਲਊ ਭਰਾ ਇਹ?
ਇਹ ਲੈ ਜੂਗੀ ਪੰਜ ਸੱਤ ਦਿਨ ਜੀ।
ਖਿੱਚੀ ਬਾਈ ਲੇਵਾ ਮਾੜਾ ਜਿਹਾ, ਢਿੱਲ ਦਿਖਾ ਲੈ, ਬਰੀਕ ਬਾਹਲੀ ਆ ਯਾਰ ਹਨਾ।
ਹਾਂਜੀ ਹਾਂਜੀ।
ਲੈ ਝੋਲ ਬਹੁਤ ਪਈ ਆ, ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ, ਬਰੀਡ ਬਹੁਤ ਚੰਗੀ ਹੈ, ਥਣ ਬਹੁਤ ਚੰਗਾ ਲੱਗਿਆ।
ਹਾਂ, ਬਾਕੀ ਠੰਡੀ ਸੀਲ ਬਹੁਤ ਹੈ, ਜਿਵੇਂ ਮਰਜੀ ਬਾਈ ਮੈਂ। ਹੂੰ ਹੂੰ ਹਾਂਜੀ
ਖੋਲੀ ਬਾਈ, ਤੋਰ ਕੇ ਦਿਖਾਈ। ਥੋੜੇ ਥੋੜੇ ਸਿੰਗ ਜ਼ਰੂਰ ਆ, ਕਹਿਣਾ ਕੁਛ ਨਹੀਂ, ਪਲੀ ਵੀ ਚੰਗੀ ਆ, ਚਮਕ ਫੁੱਲ ਆ ਕਿ ਨਹੀਂ ਬਾਈ?
ਹਾਂਜੀ।
ਹੂੰ ਲੈ ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਇੱਕ ਨੰਬਰ, ਚਮਕ ਚਮਕ ਬਹੁਤ ਆ, ਥਣ ਬਹੁਤ ਚੰਗਾ ਲੱਗਿਆ ਕਰਮ ਵਾਲੀ। ਕੀ ਮੁੱਲ ਆ ਫਿਰ? ਕੀ ਮੁੱਲ ਆ ਵੀਰੇ ਜਾਇਜ਼?
ਇਹਦਾ ਪਚਵੰਜਾ ਹਜ਼ਾਰ ਰੁਪਏ ਜੀ।
ਪਚਵੰਜਾ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ ਮੌਕੇ ਤੇ ਹੋ ਜਾਊਗਾ। ਬੈੜ ਚੰਗੀ ਆ, ਵੱਡੇ ਕੱਦ ਚ, ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਲੈ ਚਵਾਈ ਚੁਈ ਬਹੁਤ ਚੰਗੀ ਨਿਕਲੂ ਜਿਹੜੇ ਹਿਸਾਬ ਨਾਲ ਥਣ ਲੱਗਿਆ ਬਾਈ।
ਹਾਂ, ਪਿੱਛੋਂ ਲੇਵਾ ਵਿਖਾ ਮਾੜਾ ਜੀ।
ਕੱਚੀ ਕੱਚੀ ਆ ਲੈ। ਹਾਂ, ਢਿੱਲ ਦੇਖ, ਢਿੱਲ ਬਹੁਤ ਪਈ ਆ ਯਾਰ ਹਨਾ।
ਹਾਂਜੀ ਹਾਂਜੀ।
ਹਾਂ, ਚੌੜੀ ਚੂੜੀ, ਫੁੱਲ ਕੱਦ, ਫੁੱਲ ਬਰੀਡ, ਥੋੜੇ ਥੋੜੇ ਸਿੰਗ, ਕਹਿਣਾ ਕੁਛ ਨਹੀਂ। ਅੱਗੇ ਲਾਸਟ ਵੀਰੇ ਚਾਰ ਨੰਬਰ ਤੇ ਆ ਗਈ।
ਹਾਂਜੀ, ਇਹ ਵੀ ਕ੍ਰਾਸ ਵੈੜ ਆ ਜੀ।
ਓਕੇ, ਹਫਤੇ ਦੀ ਕੱਚੀ ਕ੍ਰਾਸ ਵੈੜ।
ਇਹ ਵੀ ਹਫਤੇ ਦੀ ਕੱਚੀ ਹੈ। ਹੂੰ, ਸੀਲ ਠੰਡੀ ਹੈ ਵੀ।
ਤੇ ਸੂਆ ਕਿਹੜਾ ਬਾਈ?
ਇਹ ਸੂਆ ਦੂਜਾ ਜੀ।
ਦੂਜਾ ਸੂਆ ਬਾਈ।
ਹਾਂਜੀ।
ਕਿੰਨਾ ਕੁ ਰਿਕਾਰਡ ਆ ਵੀਰੇ ਦੁੱਧ ਦਾ?
ਪਹਿਲੇ ਸੂਏ ਸਤਾਰਾਂ ਕਿਲੋ ਦੁੱਧ ਦਿੱਤਾ ਜੀ ਇਹਨੇ, ਵੱਡੀ ਬੁੱਢੀ ਬਹੁਤ ਹੈ।
ਸਤਾਰਾਂ ਲੀਟਰ ਦਾ ਬਾਈ ਰਿਕਾਰਡ ਆ।
ਹਾਂਜੀ
ਢਾਂਚਾ ਚੰਗਾ, ਫੇਸ ਦੀ ਬਿਊਟੀ, ਗਰਮੀ ਘੱਟ ਮੰਨੂ, ਸੌ ਪਾਈ ਆ ਗਰਮੀ।
ਹਾਂਜੀ, ਗਰਮੀ ਦਾ ਮੰਨਦੀਆਂ ਨਹੀਂ ਜਮਾਂ ਹੀ।
ਹਾਂ, ਗਰਮੀ ਨਹੀਂ ਮੰਨਦੀਆਂ। ਫੈਂਟ ਕਰਮ ਵਾਲੀ ਦੀ ਚੰਗੀ ਆਊਗੀ। ਤੋਰਾ ਦੇਖੋ, ਪਲੀ ਵੀ ਫੁੱਲ ਆ, ਕੱਚੀ ਆ ਬਸ, ਜਿਹੜੀ ਹੈਗੀ ਆ ਨਾ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਲੇਵਾ ਬਹੁਤ ਸੋਹਣਾ ਤਿਆਰ ਕਰਨਾ।
ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਇਹਦਾ ਅਠਵੰਜਾ ਹਜ਼ਾਰ ਰੁਪਏ ਜੀ।
ਅਠਵੰਜਾ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਹੋ ਜਾਊਗਾ ਹਨਾ ਬਾਈ?
ਹਾਂਜੀ।
ਜਮਾ ਜਾਇਜ਼ ਮੁੱਲ ਆ। ਮੁੱਲ ਵੈਸੇ ਕੱਚੀਆਂ ਦੇ ਹਿਸਾਬ ਨਾਲ ਬਾਈ ਨੇ ਜਾਇਜ਼ ਹੀ ਰੱਖਿਆ।
ਹਾਂਜੀ।
ਢਿੱਲ ਢੁੱਲ ਬਹੁਤ ਪਈ ਆ, ਸਾਰੀਆਂ ਢਿੱਲਾਂ ਕੱਢੂ ਫਿਰ ਕਰਮ ਵਾਲੇ।
ਢਿੱਲ ਤਾਂ ਵੇਖੋ ਜੀ। ਕੱਢ ਕੇ ਸੁਣਾ ਨੇ ਏਡਾ ਲੇਵਾ।
ਅਠਵੰਜਾ ਹਜ਼ਾਰ ਰੁਪਿਆ ਮੁੱਲ ਆ ਬਾਈ।
ਬਾਕੀ ਸੀਲ ਠੰਡੀ ਐ ਨਹੀਂ ਕੁਛ।
ਤੇ ਬਾਈ ਜੇ ਕੋਈ ਦੋਵੇਂ ਜੋੜਾ ਇਕੱਠਾ ਲਵੇ ਜੋ ਵੀ ਵਧੀਆ ਮਾਨਤਾਨ ਕਰ ਦੋਗੇ?
ਹਾਂ, ਮਾਨਤਾਨ ਹੋ ਜਾਊਗਾ।
ਠੀਕ ਆ ਬਾਈ, ਜੇ ਆ ਜੋੜਾ ਇਕੱਠਾ ਲਓਗੇ ਬਾਈ ਕਹਿੰਦਾ ਵਧੀਆ ਮਾਨਤਾਨ ਕਰ ਦਾਂਗੇ।
ਹਾਂਜੀ।
ਮੁੱਲ ਵੈਸੇ ਪਹਿਲਾਂ ਹੀ ਖਿੱਚ ਕੇ ਰੱਖੇ ਨੇ, ਜਾਇਜ਼ ਆ ਮੁੱਲ ਬੈੜਾਂ ਦੇ ਹਿਸਾਬ ਨਾਲ।
ਹਾਂਜੀ ਹਾਂਜੀ।
ਬੈੜਾਂ ਚੰਗੀਆਂ ਵੱਡੇ ਕੱਦ ਚ ਨੇਗੀਆਂ ਇਹ, ਛੋਟੀਆਂ ਨਹੀਂ ਹੈਗੀਆਂ ਬਾਈ।
ਹਾਂਜੀ ਹਾਂਜੀ।
ਤੇ ਨਗ ਸੀ ਭਰਾ ਕੋਲੇ ਅੱਠ ਅੱਠ ਹੀ ਦਿਖਾਤੇ ਬਾਈ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।